ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਨਾਮਧਾਰੀ ਸ਼ਹੀਦੀ ਸਮਾਰਕ ਮਾਲੇਰਕੋਟਲਾ, ਜਿੱਥੇ ਸੰਨ ਅਠਾਰਾਂ ਸੌ ਬਹੱਤਰ ਈਸਵੀ ਨੂੰ ਅੰਗਰੇਜ਼ ਸਰਕਾਰ ਨੇ ਛਿਆਹਠ ਕੂਕਿਆਂ ਨੂੰ ਤੋਪਾਂ ਦੇ ਅੱਗੇ ਖੜ੍ਹਾ ਕੇ ਸ਼ਹੀਦ ਕਰ ਦਿੱਤਾ ਸੀ। ਸੋ ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜੀ ਸ਼ਹੀਦੀ ਸਮਾਰਕ ਆ, ਉਹ ਬਣੀ ਹੋਈ ਆ। ਇਹ ਜਿਹੜੀ ਸ਼ਹੀਦੀ ਸਮਾਰਕ ਆ, ਇਹ ਤਿਕੋਣੀ ਖੰਡਾਨੁਮਾ ਚਿੰਨ੍ਹ ਆ, ਸਿੱਖ ਚਿੰਨ੍ਹ ਕਹਿ ਲਵੋ, ਜਿਹਦੇ ਹਰ ਪਾਸੇ ਦੇ ਉੱਤੇ ਜਿਹੜੇ ਬਾਈ ਹੋਲ ਨੇ ਤੁਹਾਨੂੰ ਨਜ਼ਰ ਆਉਣਗੇ। ਤੇ ਇਹ ਵੀ ਦੇਖ ਸਕਦੇ ਹੋ ਤੁਸੀਂ, ਇਹਨਾਂ ਜਿਹੜਾ ਹੋਲਜ਼ ਦਾ ਸਾਈਜ਼ ਆ ਉਹ ਛੋਟਾ ਵੱਡਾ, ਕੁਛ ਹੋਲ ਛੋਟੇ ਨੇ ਤੇ ਕੁਛ ਹੋਲ ਵੱਡੇ ਨੇ। ਇਹ ਦਰਸਾਉਂਦੇ ਨੇ ਕਿ ਜਿਹੜੇ ਵੱਡੇ ਹੋਲ ਨੇ ਉਹ ਵੱਡੇ ਸ਼ਹੀਦਾਂ ਨੂੰ ਰਿਪਰੈਜ਼ੈਂਟ ਕਰਦੇ ਆ, ਜਿਹੜੇ ਛੋਟੇ ਹੋਲ ਨੇ ਉਹ ਛੋਟੀ ਉਮਰ ਦੇ ਸ਼ਹੀਦਾਂ ਨੂੰ ਰਿਪਰੈਜ਼ੈਂਟ ਕਰਦੇ ਆ। ਜਨਵਰੀ ਵਾਲੇ ਦਿਨ ਇਸ ਜਗ੍ਹਾ ਤੇ ਡੀਸੀ ਕਾਬਨ ਨੇ ਉਣੰਜਾ ਕੂਕਿਆਂ ਨੂੰ ਤੋਪਾਂ ਦੇ ਅੱਗੇ ਖੜ੍ਹਾ ਕੇ ਸ਼ਹੀਦ ਕਰ ਦਿੱਤਾ, ਉਹ ਵੀ ਬਿਨਾਂ ਮੁਕੱਦਮਾ ਚਲਾਏ। ਸੋ ਸਤਾਰਾਂ ਜਨਵਰੀ ਵਾਲੇ ਦਿਨ ਹੀ ਉਸ ਆਪਣੇ ਨਾਮਧਾਰੀ ਸਿੰਘਾਂ ਦੇ ਵਿੱਚ ਇੱਕ ਬਾਰਾਂ ਸਾਲ ਦਾ ਬਾਲਕ ਆ ਜਿਹੜਾ ਬਿਸ਼ਨ ਸਿੰਘ, ਉਹ ਵੀ ਸੀ। ਸੋ ਡੀਸੀ ਦੀ ਘਰਵਾਲੀ ਨੂੰ ਉਹਦੀ ਉਮਰ ਦੇਖ ਕੇ ਤਰਸ ਆਇਆ, ਤਾਂ ਡੀਸੀ ਦੀ ਘਰਵਾਲੀ ਨੇ ਡੀਸੀ ਦੇ ਅੱਗੇ ਉਸ ਬਾਲਕ ਲਈ ਰਿਹਾਈ ਦੀ ਮੰਗ ਕੀਤੀ। ਸੋ ਡੀਸੀ ਨੇ ਕਿਹਾ, ਮੈਂ ਤੇਰੀ ਇਹ ਗੱਲ ਮੰਨ ਲਵਾਂਗਾ ਜੇਕਰ ਇਹ ਕਹਿ ਦੇਵੇ ਕਿ ਮੈਂ ਸਤਿਗੁਰੂ ਰਾਮ ਸਿੰਘ ਦਾ ਸਿੱਖ ਨਹੀਂ। ਤਾਂ ਇਸ ਤੇ ਬਾਲਕ ਨੇ ਕਿਹਾ, ਮੈਂ ਅੰਗਰੇਜ਼ ਦੇ ਕੰਨ ਵਿੱਚ ਕਹਾਂਗਾ। ਜਿਉਂ ਹੀ ਡੀਸੀ ਕਾਬਨ ਨੇ ਝੁੱਕ ਕੇ ਬਾਲਕ ਵੱਲ ਆਪਣਾ ਕੰਨ ਕੀਤਾ ਤਾਂ ਬਾਲਕ ਉਸ ਉੱਪਰ ਝਪਟ ਪਿਆ ਤੇ ਉਸ ਦੀ ਦਾੜ੍ਹੀ ਪੁੱਟ ਦਿੱਤੀ। ਸੋ ਇਸ ਤਰ੍ਹਾਂ ਕੋਲ ਖੜ੍ਹੇ ਕਾਬਨ ਦੇ ਸਿਪਾਹੀਆਂ ਨੇ ਉਸ ਬਾਲਕ ਬਿਸ਼ਨ ਸਿੰਘ ਨੂੰ ਤਲਵਾਰ ਦੇ ਨਾਲ ਸ਼ਹੀਦ ਕਰ ਦਿੱਤਾ, ਜਿਸ ਦੀ ਉਸ ਵੇਲੇ ਉਮਰ ਸਿਰਫ ਬਾਰਾਂ ਸਾਲ ਦੀ ਸੀ। ਦੂਸਰੇ ਦਿਨ ਅਠਾਰਾਂ ਜਨਵਰੀ ਨੂੰ ਕਮਿਸ਼ਨਰ ਫੋਰਸਾਈਥ ਨੇ ਰਹਿੰਦੇ ਸੋਲਾਂ ਨਾਮਧਾਰੀ ਸ਼ਹੀਦ ਇੱਥੇ ਲਿਆ ਕੇ ਮੁਕੱਦਮੇ ਦੀ ਕਾਰਵਾਈ ਪਾ ਕੇ ਤੋਪਾਂ ਦੇ ਅੱਗੇ ਖੜ੍ਹਾ ਕੇ ਬੰਬਾਂ ਦੇ ਨਾਲ ਉਡਾ ਦਿੱਤੇ। ਇਹ ਆਜ਼ਾਦੀ ਦਾ ਜਿਹੜਾ ਸੰਗਰਾਮ ਸੀ, ਇਹ ਬਾਬਾ ਰਾਮ ਸਿੰਘ ਜੀ ਦੀ ਅਗਵਾਈ ਦੇ ਵਿੱਚ ਲੜਿਆ ਜਾ ਰਿਹਾ ਸੀ। ਸੋ ਅੰਗਰੇਜ਼ ਨਹੀਂ ਚਾਹੁੰਦੇ ਸੀ ਕਿ ਇਹ ਸਿੰਘ ਸਾਡੇ ਰਾਜ ਦੇ ਵਿੱਚ ਕੋਈ ਮੁਸ਼ਕਲ ਪੈਦਾ ਕਰਨ ਜਾਂ ਬਗਾਵਤ ਕਰਨ। ਸੋ ਉਹਨਾਂ ਨੇ ਬਗਾਵਤ ਨੂੰ ਕੁਚਲਣ ਦੇ ਲਈ ਇਸ ਜਗ੍ਹਾ ਦੇ ਉੱਪਰ ਸਤਾਰਾਂ ਤੇ ਅਠਾਰਾਂ ਜਨਵਰੀ ਨੂੰ ਕੂਕਾ ਲਹਿਰ ਦੇ ਛਿਆਹਠ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ। ਸੋ ਇਹ ਸੀ ਅਠਾਰਾਂ ਸੌ ਬਹੱਤਰ ਈਸਵੀ ਦੇ ਛਿਆਹਠ ਕੂਕਿਆਂ ਦੀ ਸ਼ਹੀਦੀ ਗਾਥਾ, ਜਿਹੜੀ ਮਲੇਰਕੋਟਲੇ ਦੀ ਇਸ ਧਰਤੀ ਦੇ ਉੱਪਰ ਵਰਤੀ। ਸੋ ਸਾਡਾ ਜਿਹੜਾ ਸਿਰ ਆ, ਉਹ ਕੂਕਿਆਂ ਦੀ ਸ਼ਹੀਦੀ ਦੇ ਅੱਗੇ ਸ਼ਰਧਾ ਨਾਲ ਝੁਕ ਜਾਂਦਾ।